ਕਿਉਂਕਿ ਬੜੇ ਚਿਰ ਦੀ ਲਗਾਤਾਰ, ਕਿਉਂਕਿ ਜਿਹੜੇ begowal ਦੇ ਰੈਜ਼ੀਡੈਂਟਸ ਆ, ਉਹ ਮੇਰੇ ਨਾਲ ਵੀ ਸਿੱਧੇ ਟੱਚ ਸੀ ਲਗਾਤਾਰ। ਜਿੱਦਾਂ ਜਿੰਨੀ ਵਾਰੀ ਵੀ ਕੋਈ ਹਿੱਕਅਪ ਆਉਂਦੀ ਸੀ, ਅਸੀਂ ਉਹਦਾ ਮਸਲਾ ਹੱਲ ਕਰਦੇ, ਫਿਰ ਦਿੱਕਤ ਆ ਜਾਂਦੀ ਸੀ। ਸੋ ਅਲਟੀਮੇਟਲੀ ਦਿੱਕਤ ਆਈ ਸੀਗੀ ਕਿ ਜਿਹੜਾ ਸੀਵਰੇਜ ਸੀਗਾ ਪਾਇਆ 2010 ਦੇ ਵਿੱਚ, ਉਹ ਜਦੋਂ ਵੀ ਕਿਸੇ ਨੂੰ ਦਿਖਾਉਂਦੇ ਜਾਂ ਦੇਖਦੇ ਵੀ ਆ ਤੇ ਹਰ ਬੰਦਾ ਕਹਿੰਦਾ ਜੀ ਫਾਲਟੀ ਸੀ, ਕੁਝ ਬਹੁਤ ਊਣਤਾਈਆਂ ਸੀਗੀਆਂ ਉਹਦੇ 'ਚ, ਬੜੀ ਅਣਗਹਿਲੀ ਵਰਤੀ ਗਈ ਸੀ। ਸੋ ਇੱਕ ਹਿਸਾਬ ਦਾ ਗਲ ਗਲੇਵਾਂ ਪਿਆ ਸੀਗਾ ਸਾਡੇ ਕੋਲ। ਅੱਜ ਆਪਾਂ ਉਹਦੀ ਲਗਭਗ ਜਿਹੜਾ ਓਵਰਹੋਲਿੰਗ, ਉਹਦੀ ਪੂਰੀ ਜਿਹੜੀ ਸਫਾਈ ਕਰਾਉਣ ਜਾ ਰਹੇ ਹਾਂ ਕਿ ਤਾਂ ਜੋ ਜਿਹੜਾ begowal ਵਾਲਿਆਂ ਨੂੰ ਨਿਜਾਤ ਦਵਾਈ ਜਾ ਸਕੇ ਕਿ ਕਦੇ ਕਦੇ ਮਹੱਲਿਆਂ 'ਚ ਪਾਣੀ ਨਾ ਖੜੇ, ਕਿਤੇ ਬੈਕ ਨਾ ਆਵੇ ਪਾਣੀ। ਇਸ ਕਰਕੇ ਉਹਦੀ ਪੂਰਨ ਤੌਰ ਤੇ ਜਿਹੜੀ ਸਫਾਈ ਕਰਾ ਰਹੇ ਹਾਂ ਤੇ ਉਹਦਾ ਟੈਂਡਰ ਲੱਗ ਚੁੱਕਾ ਬਕਾਇਦਾ ਤੇ ਉਹਦਾ ਕੰਮ ਜਿਹੜਾ ਆ ਸ਼ੁਰੂ ਹੋ ਚੁੱਕਾ।
ਤੇ ਪਰ begowal ਦੀ ਗੱਲ ਕੀਤੀ ਜਾਵੇ, ਪਹਿਲੇ ਕਾਰਜਾਂ ਕਿਹੜੇ ਕਿਹੜੇ ਜਿਹੜੇ
ਦੇਖੋ ਜੀ, ਗੱਲ ਆ ਇਲੈਕਸ਼ਨਾਂ, ਤੁਸੀਂ ਵੀ ਗਵਾਹ ਆ ਤੇ ਮੈਂ ਵੀ ਗਵਾਹ ਆ ਕਿ ਜਦੋਂ ਦੀ ਸਰਕਾਰ ਬਣੀ, ਇਲੈਕਸ਼ਨਾਂ ਤਾਂ ਕਦੀ ਮੁੱਕੀਆਂ ਹੀ ਨਹੀਂ, ਲਗਾਤਾਰ ਇਲੈਕਸ਼ਨਾਂ ਹੀ ਆ ਰਹੀਆਂ। ਸੋ ਇਲੈਕਸ਼ਨਾਂ ਦੀ ਕੋਈ ਤਿਆਰੀ ਦੀ ਗੱਲ ਨਹੀਂ ਕਿ ਸਾਡੀ ਤਾਂ ਤਿਆਰੀ ਹਮੇਸ਼ਾ ਹੀ ਰਹਿੰਦੀ ਹੈ ਤੇ ਲਗਾਤਾਰ ਜਿਹੜੇ begowal ਦੇ ਵਿੱਚੋਂ ਕੰਮ ਹੋ ਰਹੇ ਆ, ਜਿੱਦਾਂ ਕਿ ਤੁਹਾਨੂੰ ਪਤਾ ਕਿ ਜਿਹੜਾ ਆਮ ਆਦਮੀ ਕਲੀਨਿਕ ਹੈ, ਉਹ ਵੀ ਬਣ ਕੇ ਤਿਆਰ ਆ। ਉਹ ਵੀ ਬਹੁਤ ਜਲਦੀ ਉਹਦੀ ਜਿਹੜੀਆਂ ਪਰਮਿਸ਼ਨਾਂ ਮੁਕੰਮਲ ਹੋ ਕੇ ਉਹਦੀ ਵੀ ਇਨੌਗਰੇਸ਼ਨ ਹੋ ਜਿਹੜੀ ਬੜੀ ਜਲਦੀ। ਜਿਹੜੇ ਮੇਨ ਰੋਡ ਸੀਗੇ, ਤੁਸੀਂ ਆਪ ਤੁਹਾਨੂੰ ਗਵਾਹ ਇਸ ਚੀਜ਼ ਦੇ ਕਿ ਨਡਾਲੇ ਤੋਂ ਲੈ ਕੇ ਜਿਹੜਾ ਅੱਗੇ ਰੜੇ ਮੋੜ ਤੱਕ ਦਾ ਰੋਡ ਆ, ਉਹ ਰੋਡ ਵੀ ਇਸੇ ਦੌਰਾਨ ਬਣਿਆ। ਜਿਹੜਾ ਬਾਈਪਾਸ ਬਣਿਆ ਆ begowal ਨੂੰ ਜਿਹੜਾ, ਕਿਉਂਕਿ ਬਾਜ਼ਾਰ ਬੰਦ ਰਹਿੰਦਾ ਸੀ, ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ ਸੀਗਾ, ਉਹਦਾ ਇੱਕ ਬਾਈਪਾਸ ਜਿਹੜਾ ਉਹਦੀ ਹਾਲਤ ਇੰਨੀ ਜ਼ਿਆਦਾ ਮਾੜੀ ਸੀ, ਉਹ ਵੀ ਸਾਡੇ ਟਾਈਮ 'ਚ ਬਣਿਆ। ਇੱਕ ਤੁਸੀਂ ਇਹ ਵੀ ਖਿਆਲ ਕੀਤਾ ਹੋਣਾ, ਇੱਕ ਨਾਲਾ ਲੰਘਦਾ ਸੀ ਬਹੁਤ ਵੱਡਾ ਪੂਰੇ begowal ਦੇ ਵਿੱਚੋਂ, ਉਹ ਕਵਰ ਵੀ ਹੋਇਆ ਤੇ ਪ੍ਰੋਪਰ ਉਹ ਤੋਂ ਜਿਹੜਾ ਆ ਢੱਕ ਕੇ ਲੋਕਾਂ ਦਾ ਜਿਹੜਾ ਆ ਉਹ ਰਾਹ ਤਿਆਰ ਕੀਤਾ ਉਸ ਥਾਂ ਤੇ, ਉਹ ਵੀ ਸਾਡੇ ਟਾਈਮ ਦੇ ਵਿੱਚ ਹੋਇਆ। ਪਲੱਸ MRF plant ਲੱਗਾ ਤੇ ਲਗਾਤਾਰ begowal ਦੀ ਸਫਾਈ ਲਈ ਅੱਗੇ ਵੀ ਮੈਂ ਹੀ ਕਰਕੇ ਗਿਆ ਸੀ, 30 ਜਿਹੜੇ ਆ ਰਿਕਸ਼ੇ ਦੇ ਕੇ ਗਏ ਸੀ, ਜਿਹੜੇ ਮਹੱਲਿਆਂ ਦੇ ਅੰਦਰ ਜਾ ਸਕਣ, ਸਫਾਈ ਹੋ ਸਕੇ, ਇੱਕ ਛੋਟਾ ਹਾਥੀ ਅਲੱਗ ਤੋਂ ਆ। ਤੇ ਹੁਣ ਪਿਛਲੀ ਫੇਰੀ ਤੇ ਹੀ ਅਜੇ ਮੇਰੇ ਖਿਆਲ ਇੱਕ ਜਾਂ 2 ਦਿਨ ਪਹਿਲਾਂ ਹੀ, 2 ਦਿਨ ਪਹਿਲਾਂ ਅਸੀਂ 6 ਈ ਰਿਕਸ਼ਾਸ ਜਿਹੜੇ ਆ ਉਹ ਵੀ ਜਿਹੜੇ ਸਪੁਰਦ ਕੀਤੇ ਆ begowal ਨੂੰ। ਤੇ ਜਿਹੜਾ ਹੋਰ ਵੀ ਕੋਈ ਗੱਲ ਹੈ, ਇੱਕ ਪਾਰਕ ਅਸੀਂ ਬੱਲੋਚੱਕ ਰੋਡ ਦੇ ਉੱਤੇ ਜਿਹੜਾ ਪਾਰਕ ਆ ਉਹਦਾ ਵੀ ਇਨੌਗਰੇਸ਼ਨ ਕੀਤਾ। ਇੱਕ ਗੱਲ ਖਾਸ ਫਰਕ ਇਹ ਆ, ਅੱਗੇ ਕੀ ਹੁੰਦਾ ਸੀ, ਨੀਂਹ ਪੱਥਰ ਪਹਿਲਾਂ ਰੱਖਦੇ ਸੀ, ਕੰਮ ਬਾਰੇ ਸੋਚਦੇ ਸੀ ਕੰਮ ਕਦੋਂ ਹੋਣਾ, ਉਹਦੀ ਤਿਆਰੀ ਬਾਅਦ ਚ ਹੁੰਦੀ ਸੀ। ਸਾਡੇ 'ਚ ਲਗਭਗ ਜਾਂ ਤਾਂ ਕੰਮ ਮੁਕੰਮਲ ਪੂਰਾ ਹੋ ਗਿਆ ਉਹਦਾ ਉਦਘਾਟਨ ਹੁੰਦਾ, ਜਾਂ ਫਿਰ ਉਹ ਕੰਮ ਲਗਭਗ ਜਿਹੜਾ ਨੇਪਰੇ ਚੜ੍ਹਨ ਵਾਲਾ ਹੁੰਦਾ, ਕੰਮ ਚੱਲਿਆ ਹੁੰਦਾ ਸਾਰਾ, ਫਿਰ ਉਹਦਾ ਜਿਹੜਾ ਆ ਨੀਂਹ ਪੱਥਰ ਰੱਖਦੇ ਕਿ ਲੋਕਾਂ ਨੂੰ ਦਿਖਦਾ ਕੰਮ ਹੋਇਆ।
ਸਫਾਈ ਨੂੰ ਲੈ ਕੇ ਬੜੀ ਹੈ ਰਾਤ ਨੂੰ ਤਸਵੀਰਾਂ ਲਾਈਵ ਤੇ, ਪਰ ਕੀ ਇਸ ਸਮੱਸਿਆ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਅਸਲ 'ਚ ਇੱਦਾਂ ਆ, ਜਿਹੜੀਆਂ ਕੋਈ ਗਲਤੀਆਂ ਆ ਕੋਈ ਪੁਰਾਣੇ ਟਾਈਮ ਦੀਆਂ, ਹੁਣ ਮੈਂ ਇੱਕ ਵਾਰੀ ਕਿਤੇ ਮੰਤਰੀ ਸਾਹਿਬ ਨਾਲ ਇਹ ਗੱਲ ਡਿਸਕਸ ਵੀ ਕਰਦਾ ਸੀ, ਮੈਂ ਇਹ ਕਹਿੰਦਾ ਸੀਗਾ ਕਿ ਜਿਹੜਾ ਸਾਡੇ ਟਾਈਮ ਦੇ ਵਿੱਚ ਹੁਣ ਜਿੱਦਾਂ ਨਡਾਲੇ 'ਚ ਪੈਣਾ ਆ ਸੀਵਰੇਜ, ਤੁਸੀਂ ਉਹਦਾ ਫਰਕ ਦੇਖੋਗੇ ਉੱਥੇ ਹੋਏ ਕੰਮ ਦਾ ਤੇ ਇੱਥੇ ਦਾ। ਤੇ ਇੱਥੇ ਜਿਹੜਾ ਪੁਰਾਣੇ ਟਾਈਮ ਤੇ ਸੀਵਰੇਜ ਜਿਹੜਾ ਉਹਨਾਂ ਨੇ ਗਲਤ ਪਾਤਾ, ਉਹ ਸਮਝ ਲਓ begowal ਤੇ ਭਾਰ ਪਾਤਾ ਇੱਕ ਹਿਸਾਬ ਦਾ। ਹੁਣ ਜੇ ਆਪਾਂ ਨਵਾਂ ਵੀ ਪਾਉਣਾ ਹੋਵੇ ਇੱਕ ਵਕਤ ਖਾਨਾ ਆ। ਸੋ ਸਾਡੀ ਇਹ ਕੋਸ਼ਿਸ਼ ਆ ਕਿ ਆਪਾਂ ਨੈਗੇਟਿਵ ਪਾਸੇ ਨਾ ਜਾ ਕੇ ਪੋਜ਼ਿਟਿਵ ਪਾਸੇ ਜਾ ਕੇ ਉਹਦੀ ਸਫਾਈ ਕਰਾ ਕੇ ਉਹਨੂੰ ਵਰਕਿੰਗ ਕੰਡੀਸ਼ਨਸ ਕਿਸੇ ਨਾ ਕਿਸੇ ਤਰੀਕੇ ਜੇ ਉਹਦੇ 'ਚ ਕੋਈ ਮੋਡੀਫਿਕੇਸ਼ਨ ਦੀ ਲੋੜ ਹੈ ਉਹ ਵੀ ਕਰਕੇ ਆਪਾਂ ਜਿਹੜਾ ਉਹਨੂੰ ਚੱਲਦਾ ਕਰਾਂਗੇ। ਜਿਹੜੀ ਰਹੀ ਗੱਲ ਤੁਸੀਂ ਮੈਨੂੰ ਦੱਸੀ ਹੋਈ, ਉਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਗੱਲ ਅਸਲ 'ਚ ਵੇਖੋ, ਇਹ ਸਰਕਾਰੀ ਕੰਮ ਆ। ਸਰਕਾਰੀ ਕੰਮ ਦੇ ਵਿੱਚ ਹੁਣ ਮੈਂ ਕੱਲ੍ਹ ਨੂੰ ਕਹਾਂ ਮੇਰੇ ਮੂਹਰੇ ਕੋਈ ਸੜਕ ਆ ਮੇਰੇ ਘਰ ਦੇ, ਮੈਂ ਆਪਣੀ ਮਰਜ਼ੀ ਨਾਲ, ਮੇਰੇ ਕੋਲ ਜੇ ਪੈਸੇ ਕਰੋੜਾਂ ਪਏ ਤਾਂ ਮੈਂ ਕਹਾਂ ਮੈਂ ਸੜਕ ਆਪਣੀ ਤਰੀਕੇ ਨਾਲ ਬਣਾ ਲਾਂ, ਉੱਦਾਂ ਨਹੀਂ ਹੁੰਦਾ। ਇਹ ਸਰਕਾਰ ਦੇ ਜਿਹੜੇ ਅਫਸਰ ਆ, ਜਿਹੜਾ ਮਹਿਕਮਾ ਉਹਦੇ ਨਾਲ ਕੰਸਲਟ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਕੋਈ 19 21 ਹੋ ਗਈ ਤਾਂ ਉਹਨਾਂ ਦੀ ਹੀ ਬਿਹਤਰੀ ਇਸ ਚੀਜ਼ ਦੇ ਵਿੱਚ ਹੈ ਕਿ ਕੋਈ ਵੀ ਕੰਮ ਕਰਨਾ ਉਹ ਉਹਨੂੰ ਪਹਿਲਾਂ ਪ੍ਰਸ਼ਾਸਨ ਨੂੰ ਆਪਣੇ ਉਹਦੇ ਵਿੱਚ ਲੈਣ, ਕੌਨਫੀਡੈਂਸ ਦੇ ਵਿੱਚ।
ਸਰ, ਅੱਜ ਜਿਹੜਾ ਉਦਘਾਟਨ ਕੀਤਾ, ਉਦਘਾਟਨ ਕੀਤਾ?
ਅੱਜ ਦਾ ਉਦਘਾਟਨ ਮਾਨਯੋਗ ਹਲਕਾ ਇੰਚਾਰਜ ਹਰਸਿਮਰਤ ਜੀ ਘੁੰਮਣ ਜੀ ਨੇ ਜੋ ਕੀਤਾ, ਅਗਵਾਈ ਹੋਇਆ। ਇਹ ਬੜੇ ਚਿਰ ਦੀ ਡਿਮਾਂਡ ਸੀ। ਘੁੰਮਣ ਸਾਹਿਬ ਵੀ ਮੈਨੂੰ ਇੱਕ ਸਾਲ ਤੋਂ ਲਗਭਗ ਕਹਿ ਰਹੇ ਸੀ ਕਿ ਇਹਨੂੰ ਆਪਾਂ begowal ਦੀ ਸੀਵਰੇਜ ਦੀ ਸਮੱਸਿਆ ਵਾ ਬਹੁਤ, ਇਹਨੂੰ ਆਪਾਂ ਹੱਲ ਕੀਤਾ ਜਾਵੇ। ਫਿਰ ਅਸੀਂ ਇਹਦੇ ਟੈਂਡਰ ਲਾਏ, ਦੋ ਵਾਰੀ ਟੈਂਡਰ ਸਿਰੇ ਨਹੀਂ ਚੜ੍ਹਿਆ। ਹੁਣ ਲਾਸਟ ਵਾਰੀ, ਲਾਸਟ ਟਾਈਮ ਹੁਣ ਇੱਕ ਵਾਰੀ ਹੁਣ ਟੈਂਡਰ ਸਿਰੇ ਚੜ੍ਹਿਆ ਵਾ, ਜਿਹਦੇ ਕਿ 25 ਲੱਖ ਲਾਗਤ ਆਉਣੀ ਹੈ ਇਹਦੇ ਤੇ। ਇਹਦਾ ਜਿਹੜਾ ਸ਼ਹਿਰ ਵਿੱਚ ਕਿਤੇ ਵੀ ਜਿਹੜੀ ਸੀਵਰੇਜ ਦੀ ਬਲੋਕੇਜ ਆ, ਕਿਤੇ ਉਹ ਭਰੇ ਪਏ ਆ ਪਾਈਪ, ਜਾਂ ਕਿਤੇ ਕਿਸੇ ਨੇ ਪੁਰਾਣੇ ਸਮੇਂ ਉਹਨੂੰ ਜਿਹੜੇ ਪੁਰਾਣੇ ਠੇਕੇਦਾਰ ਸੀ ਉਹ ਉੱਦਾਂ ਹੀ ਛੱਡ ਦਿੰਦੇ ਸੀ ਜਾਂ ਉੱਦਾਂ ਹੀ ਲੰਘ ਜਾਂਦੇ ਸੀ, ਉੱਥੇ ਵਾਲਸ ਲੱਗੀਆਂ ਵਾ। ਉਹ ਜਿਹੜੀਆਂ ਸਾਰੀ ਇੱਕ ਵਾਰੀ ਜਿੰਨੀ ਵੱਡੀ ਤੋਂ ਛੋਟੀ ਸੀਵਰੇਜ ਦੀ ਸਮੱਸਿਆ ਵੱਡੇ ਆ, ਜਦੋਂ ਖਾਲੀ ਹੋ ਗਈਆਂ ਉਹਦੇ ਵਿੱਚੋਂ ਗਾਰ ਨਿਕਲ ਗਈ ਤੇ ਸ਼ਹਿਰ 'ਚ ਆਟੋਮੈਟਿਕਲੀ ਸੀਵਰੇਜ ਦਾ ਪਾਣੀ ਜ਼ਿਆਦਾ ਤੇਜ਼ੀ ਨਾਲ ਚੱਲਣ ਲੱਗ ਪੈਣਾ ਤੇ ਵਧੀਆ ਤਰੀਕੇ ਨਾਲ ਸ਼ਹਿਰ ਦੀ ਸਮੱਸਿਆ ਦਾ ਵਾ ਜਿਹੜਾ ਸੀਵਰੇਜ ਦੀ, ਇਹ ਬਹੁਤ ਵੱਡੀ ਸਮੱਸਿਆ ਹੁੰਦੀ ਆ। ਇਹ ਇਕੱਲੇ ਬੇਗੋਵਾਲ 'ਚ ਨਹੀਂ, ਸਾਰੇ ਪੰਜਾਬ 'ਚ ਹੀ ਆ। ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਆਪਣੇ ਹਲਕਾ ਇੰਚਾਰਜ ਸਾਹਿਬ ਦੀ, ਇਹਨਾਂ ਦੀ ਰਹਿਨੁਮਾਈ ਹੇਠ ਜੋ ਵੀ ਸਾਨੂੰ ਇਹਨਾਂ ਨੂੰ ਕੋਈ ਲੱਗਦਾ ਹੈ, ਕਹਿੰਦੇ ਯਾਰ ਕਰੋ, ਛੇਤੀ ਕਰੋ, ਆਪਾਂ ਨਿਬੇੜੀਏ ਯਾਰ ਕੰਮ ਇਹ। ਹਾਂਜੀ, ਇਸ ਕਰਕੇ ਅਸੀਂ ਜਦੋਂ ਤੁਹਾਡੇ ਨਾਲ ਤੁਹਾਡੇ ਜਿਹੜੇ ਸੀਨੀਅਰ ਤੁਹਾਡੇ ਨਾਲ ਸਹਿਮਤ ਹੋਣ ਤਾਂ ਫਿਰ ਕੰਮ ਛੇਤੀ ਹੋ ਜਾਂਦੇ ਆ। ਇਸੇ ਕਰਕੇ ਹੀ ਤੁਸੀਂ ਦੇਖਿਆ ਹੋਣਾ ਵੀ ਕੱਲ੍ਹ ਵੀ ਅਸੀਂ ਪਰਸੋਂ ਵੀ ਉਦਘਾਟਨ ਕੀਤੇ, ਕੱਲ੍ਹ ਵੀ ਨਡਾਲੇ ਵੀ, ਉੱਥੇ ਵੀ, ਬੇਗੋਵਾਲ ਵੀ। ਟਰੀਟਮੈਂਟ ਪਲਾਂਟਸ ਸਰਕਾਰ ਨੇ ਕਿਹਾ ਵੀ ਹੁਣ ਪਹਿਲਾਂ ਟਰੀਟਮੈਂਟ ਪਲਾਂਟ ਲਾਓ, ਫਿਰ ਸੀਵਰੇਜ ਪਾਓ, ਠੀਕ ਹੈ ਨਾ? ਪਹਿਲਾਂ ਤੁਸੀਂ ਢਿਲਵਾਂ ਵੇਖੋ, ਕੱਲ੍ਹ ਬਣਾਇਆ ਵਾ ਇਹਨਾਂ ਨੇ ਆਪਣਾ ਟਰੀਟਮੈਂਟ ਪਲਾਂਟ, ਕੱਲ੍ਹ ਸ਼ੁਰੂ ਕਰਵਾਇਆ। ਅਜੇ ਕਿ ਉਹਦੇ ਸੀਵਰੇਜ ਪਾਏ ਨੂੰ 15-20 ਸਾਲ ਹੋ ਗਏ। ਇਸ ਕਰਕੇ ਇਹ ਜਿਹੜੀ ਸਮੱਸਿਆ ਸੀ ਜਿਹੜੀ ਬੇਗੋਵਾਲ ਦੀ ਆ, ਮੈਂ ਨਾ 15 ਸਾਲ ਤੁਹਾਨੂੰ ਵੇਖਣ ਦੀ ਲੋੜ ਨਹੀਂ ਪੈਣੀ।